ਸੋ ਨਾਭਾ ਵਿਖੇ ਪਹੁੰਚੇ ਸਾਬਕਾ ਕੈਬਨਿਟ ਮੰਤਰੀ ਸੁਰਜੀਤ ਸਿੰਘ ਰੱਖੜਾ ਨੇ ਜਦੋਂ ਅਕਾਲੀ ਦਲ ਦੇ ਦੋ ਫਾੜ ਦੇ ਬਾਰੇ ਪੁੱਛਿਆ ਤਾਂ ਸੁਰਜੀਤ ਸਿੰਘ ਰੱਖੜਾ ਨੇ ਕਿਹਾ ਕਿ ਅਕਾਲੀ ਦਲ ਕੋਈ ਵੀ ਦੋ ਫਾੜ ਨਹੀਂ ਹੈ ਅਤੇ ਸ਼੍ਰੋਮਣੀ ਅਕਾਲੀ ਦਲ ਹਮੇਸ਼ਾ ਹੀ ਇੱਕ ਰਿਹਾ ਹੈ। ਰੱਖੜਾ ਨੇ ਕਿਹਾ ਕਿ ਅਸੀਂ ਸੁਖਬੀਰ ਸਿੰਘ ਬਾਦਲ ਨੂੰ ਕਈ ਵਾਰ ਕਿਹਾ ਕਿ ਜੋ ਗਲਤੀਆਂ ਤੁਸੀਂ ਕੀਤੀਆਂ ਤੁਸੀਂ ਅਕਾਲ ਤਖਤ ਸਾਹਿਬ ਜਾ ਕੇ ਮੁਆਫੀ ਮੰਗੋ ਅਤੇ ਹੁਣ ਜੋ ਸਿੰਘ ਸਾਹਿਬਾਨ ਫੈਸਲਾ ਸੁਣਾਉਣਗੇ ਉਹ ਸਾਨੂੰ ਮਨਜ਼ੂਰ ਹੋਵੇਗਾ। ਸੁਖਬੀਰ ਬਾਦਲ ਨੇ ਅਲੱਗ-ਅਲੱਗ ਗੁਰਦੁਆਰਾ ਸਾਹਿਬ ਦੇ ਵਿੱਚ ਜਾ ਕੇ ਮੁਆਫੀਆਂ ਤਾਂ ਮੰਗੀਆਂ ਪਰ ਜੋ ਵਿਧੀ ਵਿਧਾਨ ਹੈ ਅਕਾਲ ਤਖਤ ਸਾਹਿਬ ਤੇ ਜਾ ਕੇ ਮੁਆਫੀ ਨਹੀਂ ਮੰਗੀ, ਪਰ ਅਕਾਲ ਤਖਤ ਸਾਹਿਬ ਨੇ ਸਾਰੇ ਲੋਕ ਇਕੱਠੇ ਕਰ ਦੇਣੇ ਹਨ।
ਕੋਈ ਦੋ ਫਾੜ ਨਹੀਂ ਹੈ, ਅਕਾਲੀ ਦਲ ਹਮੇਸ਼ਾ ਇੱਕ ਰਿਹਾ ਹੈ। ਤੁਸੀਂ ਦੇਖੋ, ਜਦੋਂ ਮਾਨ ਸਾਹਿਬ ਨੇ ਇਲੈਕਸ਼ਨ ਲੜੀ ਸੀਗੀ, ਸਤਿ ਸਿੰਘ ਮਾਨ ਸਾਹਿਬ ਨੇ, ਉਦੋਂ ਸਾਰਿਆਂ ਨੇ ਉਹਨਾਂ ਨੂੰ ਵੋਟਾਂ ਪਾਤੀਆਂ ਸੀ ਤੇ ਇਸੇ ਤਰ੍ਹਾਂ ਹਮੇਸ਼ਾ ਲੋਕਾਂ ਨੇ ਇੱਕ ਸ਼੍ਰੋਮਣੀ ਅਕਾਲੀ ਦਲ ਨੂੰ ਵੋਟ ਪਾਈ ਹੈ। ਸਭ ਤੋਂ ਵੱਡਾ ਸਾਡੇ ਮਨ ਦੇ ਉੱਤੇ ਬੋਝ ਸੀ ਕਿ ਆਪਾਂ ਨੂੰ ਵਿਧੀ ਵਿਧਾਨ ਦੇ ਹਿਸਾਬ ਦੇ ਨਾਲ ਸ਼੍ਰੀ ਅਕਾਲ ਤਖਤ ਸਾਹਿਬ ਤੇ ਜਾ ਆਉਣਾ ਚਾਹੀਦਾ। ਅਸੀਂ ਉੱਥੇ ਜਾ ਆਏ ਹਾਂ ਤੇ ਉਹਨਾਂ ਨੇ ਸਾਰਿਆਂ ਨੂੰ ਬੁਲਾ ਲਿਆ। ਹੁਣ ਫੈਸਲਾ ਉਹਨਾਂ ਦੇ ਹੱਥ ਤੇ ਕੀ ਕਰਦੇ ਨੇ, ਔਰ ਸਾਨੂੰ ਸੌ ਪਰਸੈਂਟ ਉਮੀਦ ਹੈ ਕਿ ਜੋ ਵੀ ਫੈਸਲਾ ਕਰਨਗੇ ਸਾਰਾ ਪੰਥ ਉੱਥੇ ਨਤਮਸਤਕ ਹੋਊਗਾ ਔਰ ਉਹਨੂੰ ਮੰਨੂਗਾ।